ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ 5 ਦਸੰਬਰ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਤਕਰੀਬਨ ਮੌਸਮ ਉਸੇ ਤਰ੍ਹਾਂ ਦਾ ਹੀ ਹੈ। ਸਵੇਰ ਵੇਲੇ ਧੁੱਪ ਨਿਕਲੀ ਹੋਈ ਹੈ ਤੇ ਮੌਸਮ ਸਾਫ਼ ਲਗਾਤਾਰ ਬਣਿਆ ਹੋਇਆ ਹੈ, ਪਰ ਪਿਛਲੇ ਦਿਨਾਂ ਦੇ ਮੁਕਾਬਲੇ ਅੱਜ ਠੰਡ ਵਿੱਚ ਵਾਧਾ ਦੇਖਿਆ ਜਾ ਰਿਹਾ ਹੈ। ਸਵੇਰ ਵੇਲੇ ਹੱਥਾਂ ਨੂੰ ਕੰਬਣੀ ਜਿਹੀ ਜ਼ਰੂਰ ਲੱਗ ਰਹੀ ਹੈ। ਸੋ ਟੈਂਪਰੇਚਰ ਸਵੇਰ ਵੇਲੇ ਦਾ ਇਹ 5 ਜਾਂ 6 ਡਿਗਰੀ ਦੇ ਆਸ-ਪਾਸ ਅੱਜ ਘੱਟ ਤੋਂ ਘੱਟ ਕਿਸੇ ਖੇਤਰਾਂ ਦੇ ਵਿੱਚ ਦਰਜ ਕੀਤਾ ਜਾਵੇਗਾ। ਦਿਨ ਦਾ ਟੈਂਪਰੇਚਰ ਵੀ 20 ਡਿਗਰੀ ਤੋਂ ਹੇਠਾਂ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਮੌਸਮ ਪੂਰੀ ਤਰ੍ਹਾਂ ਨਾਲ ਅੱਜ ਵੀ ਸਾਫ਼ ਤੇ ਨੀਲਾ ਆਸਮਾਨ ਦਿਖਾਈ ਦਿੰਦਾ ਰਹੇਗਾ ਤੇ ਉੱਤਰ ਪੱਛਮ ਦੀ ਹਵਾ ਚੱਲਦੀ ਰਹੇਗੀ। ਉਸ ਤੋਂ ਇਲਾਵਾ ਮੌਸਮ ਦੇ ਵਿੱਚ ਅੱਜ ਕੁਝ ਵੀ ਬਦਲਾਵ ਦਿਖਾਈ ਨਹੀਂ ਦੇਵੇਗਾ। 7 ਜਾਂ 8 ਤਰੀਕ ਨੂੰ ਧੁੰਦ ਦੀ ਵਾਪਸੀ ਹੋ ਸਕਦੀ ਹੈ ਥੋੜ੍ਹੇ ਜਿਹੇ ਖੇਤਰਾਂ ਦੇ ਵਿੱਚ। 8, 9 ਤੇ 10 ਤਰੀਕ ਨੂੰ ਪੰਜਾਬ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੇ ਛਰਾਟੇ ਤੁਹਾਨੂੰ ਲੱਗਦੇ ਹੋਏ ਦਿਖਾਈ ਦੇਣਗੇ, ਪਰ ਉਹ ਵੀ ਲਿਮਟਿਡ ਖੇਤਰਾਂ ਦੇ ਵਿੱਚ, ਕਿਤੇ ਮੀਂਹ ਪੈ ਗਿਆ ਤੇ ਕਿਤੇ ਰਹਿ ਗਿਆ, ਇਸ ਤਰ੍ਹਾਂ ਦਾ ਮਾਹੌਲ ਬਣੇਗਾ। ਮੀਂਹ ਤੋਂ ਬਾਅਦ ਇੱਕਦਮ ਠੰਡ ਵਿੱਚ ਵਾਧਾ ਦੇਖਣ ਨੂੰ ਮਿਲੇਗਾ।